PM ਮੋਦੀ ਦੇ ਵੱਲੋਂ ਅੱਜ ਦੇਸ਼ ਵਾਸੀਆਂ ਨੂੰ ਵੱਡੀ ਸੌਗਾਤ ਦਿੱਤੀ ਜਾਵੇਗੀ। ਅੱਜ ਵੱਡਾ ਤੋਹਫਾ ਜਿਹੜਾ PM ਮੋਦੀ ਦੇ ਵੱਲੋਂ ਦੇਸ਼ ਵਾਸੀਆਂ ਨੂੰ ਦਿੱਤਾ ਜਾਵੇਗਾ ਤੇ ਵਰਚੁਅਲੀ ਉਦਘਾਟਨ ਜਿਹੜਾ ਤਿੰਨ ਵੰਦੇ ਭਾਰਤ ਟ੍ਰੇਨਾਂ ਦਾ ਕੀਤਾ ਜਾਵੇਗਾ ਤੇ ਕਰਨਾਟਕ ਨੂੰ ਵੀ ਵੱਡੀ ਸੌਗਾਤ ਮਿਲਣ ਜਾ ਰਹੀ ਹੈ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਵੰਦੇ ਭਾਰਤ ਟ੍ਰੇਨ ਦੀ ਵਰਚੁਅਲੀ ਜਿਹੜੀ ਹੈ ਸ਼ੁਰੂਆਤ ਹੋਣ ਜਾ ਰਹੀ ਹੈ। ਵਰਚੁਅਲੀ ਉਦਘਾਟਨ ਜਿਹੜਾ PM ਮੋਦੀ ਦੇ ਵੱਲੋਂ ਕੀਤਾ ਜਾਵੇਗਾ। ਕਾਫੀ ਸਮੇਂ ਤੋਂ ਲੋਕਾਂ ਦੀ ਮੰਗ ਵੀ ਸੀ ਤੇ ਲੋਕ ਮਾਤਾ ਵੈਸ਼ਨੋ ਦੇਵੀ ਜਾਣ ਵਾਸਤੇ ਖੱਜਲ ਖੁਆਰ ਵੀ ਹੋ ਰਹੇ ਸੀ ਤੇ ਜਿਸੇ ਚੱਲਦੇ ਕਿ ਅੱਜ ਦੇਸ਼ ਵਾਸੀਆਂ ਨੂੰ ਵੱਡਾ ਤੋਹਫਾ ਜਿਹੜਾ PM ਮੋਦੀ ਦੇ ਵੱਲੋਂ ਦਿੱਤਾ ਜਾਵੇਗਾ। ਅੰਮ੍ਰਿਤਸਰ ਕਟੜਾ ਤੋਂ ਅੰਮ੍ਰਿਤਸਰ ਕਟੜਾ ਲਈ ਵੰਦੇ ਭਾਰਤ ਟ੍ਰੇਨ ਦੀ ਵਰਚੁਅਲੀ ਜਿਹੜੀ ਆ ਉਦਘਾਟਨ ਵਰਚੁਅਲੀ ਕੀਤਾ ਜਾਵੇਗਾ। PM ਮੋਦੀ ਦੇ ਵੱਲੋਂ ਟ੍ਰੇਨਾਂ ਦੀ ਸ਼ੁਰੂਆਤ ਜਿਹੜੀ ਅੱਜ ਕੀਤੀ ਜਾਵੇਗੀ। ਉੱਥੇ ਕਰਨਾਟਕਾ ਦੇ ਵਿੱਚ ਵੀ ਤੇ ਬੈਂਗਲੁਰੂ 'ਚ ਵੀ ਤਿੰਨ ਵੰਦੇ ਭਾਰਤ ਟ੍ਰੇਨਾਂ ਦਾ ਉਦਘਾਟਨ PM ਮੋਦੀ ਦੇ ਵੱਲੋਂ ਕੀਤਾ ਜਾਵੇਗਾ। ਤੇ ਦੱਸਦੇ ਨੇ ਕਿ ਪਹਿਲਾਂ ਅੰਮ੍ਰਿਤਸਰ ਤੋਂ ਜਿਹੜੀ ਟ੍ਰੇਨ ਚੱਲੇਗੀ, ਸਭ ਤੋਂ ਪਹਿਲਾਂ ਬਿਆਸ ਰੁਕੇਗੀ, ਫਿਰ ਜਲੰਧਰ, ਫਿਰ ਪਠਾਨਕੋਟ, ਇਸੇ ਤਰ੍ਹਾਂ ਜੰਮੂ ਤੇ ਫਿਰ ਇਸ ਤਰ੍ਹਾਂ ਇਸ ਦਾ ਸਫ਼ਰ ਜਿਹੜਾ ਟ੍ਰੇਨ ਦਾ ਹੋਵੇਗਾ ਤੇ ਲੋਕਾਂ ਨੂੰ ਵੱਡੀ ਸੌਗਾਤ ਜਿਹੜੀ ਆ ਅੱਜ ਉਹ ਮਿਲੇਗੀ। ਤੇ ਅੱਜ ਅੰਮ੍ਰਿਤਸਰ ਤੋਂ ਵਰਚੁਅਲੀ ਸ਼ੁਰੂਆਤ ਜਿਹੜੀ ਆ ਵੰਦੇ ਭਾਰਤ ਟ੍ਰੇਨ ਦੀ ਹੋਵੇਗੀ ਤੇ ਇਸ ਦੇ ਵਿੱਚ ਤਿੰਨ ਜਗ੍ਹਾ ਤੇ, ਇਹ ਚਾਰ ਜਗ੍ਹਾ ਤੇ ਟ੍ਰੇਨ ਰੁਕੇਗੀ ਤੇ ਇਸ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਵੀ ਲੋਕਾਂ ਨੂੰ ਉਹ ਦਿੱਤੀ ਜਾਵੇਗੀ।